में बदल जाते हैं, वो नूर के धारों में बदल जाते हैं। पड़ती है जिन ज़र्रों पे मेरे मालिक की नजर, वो ज़र्रे भी सितारों में बदल जाते हैं। ਭਾਈ ਜਦ
ਸੰਗੀਤ ਦਾ ਤੁਹਾਨੂੰ ਸ਼ੌਂਕ ਪੈ ਗਿਆ, ਸ਼ੌਂਕ ਸੀਗਾ? ਜੀ, ਜੀ। ਤੇ ਗੁਰੂ ਵੀ ਧਾਰਿਆ ਕੋਈ?
ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਮੈਂ ਬੜੇ ਚਿਰਾਂ ਦਾ ਇਹ ਸੋਚ ਰਿਹਾ ਤਾ ਵੀ RTV1, ਸਾਡੇ ਸ਼ਮਸ਼ੇਰ ਬੱਗਾ ਜੀ, ਵੀ ਇਹਨਾਂ ਨਾਲ ਸਾਨੂੰ ਵੀ ਕਦੇ ਮੌਕਾ ਮਿਲੂਗਾ ਵੀ ਇਹਨਾਂ ਨਾਲ ਏਦਾਂ ਰੂਬਰੂ
ਨਹੀਂ, ਗੱਲ ਚਲੋ, ਕਰਨ ਦਾ। ਮਾਲਿਕ। ਪੜ੍ਹਾਈ ਵਗੈਰਾ ਕਿੱਦਾਂ ਕਰੀ?
ਪੜ੍ਹਾਈ 10ਵੀਂ ਤੱਕ ਹੈ ਜੀ, ਬਸ ਲੋਕਲ।
ਨਹੀਂ, ਚੰਗੀ ਤਰ੍ਹਾਂ ਕਰ ਲਈ, ਖਿੱਚ ਧੁੱਹ ਕੇ ਕਰੀ ਹੈ?
ਨਹੀਂ, ਚੰਗੀ ਤਰ੍ਹਾਂ।
ਉਹ ਕਿੰਨੀ ਕੁ ਉਮਰ ਤੇ ਸੀ ਤੁਸੀਂ ਜਦੋਂ ਤੁਸੀਂ ਗਾਣਾ ਸ਼ੁਰੂ ਕੀਤਾ ਸੀ?
ਕੋਈ ਹੋਣਾ ਜੀ 10 ਸਾਲ ਦਾ।
ਤੇ ਮਦਦ ਕਿਹਨੇ ਕਰੀ ਤੁਹਾਡੀ?
ਮਦਦ ਯਾਰਾਂ ਮਿੱਤਰਾਂ ਦੀ ਜ਼ਿਆਦਾ ਰਹੀ ਹੈ।
ਧਾਰਮਿਕ ਨਾਲ ਆਪਣਾ ਸਾਰਾ ਕਾਰੋਬਾਰ ਪਰਿਵਾਰ ਚੱਲਦਾ ਰਹਿੰਦਾ ਸੀ?
ਚੱਲਦਾ ਜੀ, ਪਰ ਸੰਤੁਸ਼ਟੀ ਚਾਹੀਦੀ ਜੀ। ਪਹਿਲਾਂ ਅਸੀਂ ਮਤਲਬ ਚੌਂਕੀਆਂ ਲਾਉਂਦੇ ਸੀ, ਸਾਨੂੰ ਕਦੇ 50 ਰੁਪਏ, ਕਦੇ 100 ਰੁਪਇਆ, ਕਦੇ 150, 200, 300 ਤੱਕ ਮਿਲਣਾ।
ਜੀ, ਜੀ।
ਅਸੀਂ ਉਹਨਾਂ ਨਾਲ ਗੁਜ਼ਾਰਾ ਕਰਦੇ ਸੀ।
ਕੋਈ ਇਸ ਤਰ੍ਹਾਂ ਦਾ ਗਾਣਾ ਤੁਹਾਡਾ ਕੋਈ ਜਿਹੜਾ ਕੋਈ ਬਹੁਤ ਸੁਪਰਹਿੱਟ ਹੋਇਆ ਹੋਵੇ ਤੁਹਾਡੀ ਟੇਪ ਦਾ, ਜਾਂ ਤੁਹਾਡਾ ਕੋਈ ਹੈ ਕੋਈ ਇਸ ਤਰ੍ਹਾਂ ਦਾ?
ਜੀ, ਹੁਣ ਹੈ ਜੀ, ਟੀ ਸੀਰੀਜ਼ ਦੇ ਵਿੱਚ ਆਇਆ। ਮੈਨੂੰ ਐਸਾ ਰੰਗ ਰੰਗੀ ਪੌਣਹਾਰੀਆ, ਜਿਹੜਾ ਕਦੇ ਉਤਰੇ ਨਾ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTV1। ਅੱਜ ਅਸੀਂ ਆਪਣੇ ਸਟੂਡੀਓ ਦੇ ਵਿੱਚ ਇੱਕ ਵੱਖਰੀ ਸ਼ਖਸੀਅਤ ਨੂੰ ਮੈਂ ਪੇਸ਼ ਕਰਨ ਲੱਗਿਆ ਕਿ ਅਕਸਰ ਕਲਾਕਾਰ, ਸਿੰਗਰ, ਬਹੁਤ ਸਾਰੇ ਜਿਹੜੇ ਟੇਪਾਂ, ਕੈਸਟਾਂ, ਗਾਣੇ ਆਉਂਦੇ ਰਹਿੰਦੇ ਨੇ, ਪਰ ਲੇਕਿਨ ਕੁਝ ਕਲਾਕਾਰ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਟੈਲੈਂਟ ਇੰਨਾ ਜ਼ਿਆਦਾ ਹੁੰਦਾ ਨੇ, ਲੋਕ ਉਹਨਾਂ ਨੂੰ ਖੜ੍ਹ ਖੜ੍ਹ ਕੇ ਸੁਣਦੇ ਨੇ। ਪਿੰਡਾਂ ਦੇ ਵਿੱਚ ਅਕਸਰ ਰਹਿੰਦੇ ਆਪਾਂ ਤੇ ਸਾਡਾ ਜ਼ਿਲ੍ਹਾ ਵੀ ਬਹੁਤ ਹੀ ਮਹਾਨ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਰੋਪੜ ਜ਼ਿਲ੍ਹੇ ਦੇ ਵਾਸੀ ਹਾਂ। ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜਾ ਕਲਾਕਾਰਾਂ ਨੂੰ ਜਨਮ ਦੇਣ ਵਾਲਾ ਜ਼ਿਲ੍ਹਾ ਕਹਿ ਸਕਦੇ ਆਪਾਂ, ਕਿਉਂਕਿ ਇਸ ਜ਼ਿਲ੍ਹੇ ਦੇ ਵਿੱਚ ਬਹੁਤ ਫਨਕਾਰ ਹੋਏ ਹੈ ਜਿਨ੍ਹਾਂ ਨੇ ਰੋਪੜ ਜ਼ਿਲ੍ਹੇ ਦਾ ਨਾਮ ਇੰਡੀਆ, ਪੰਜਾਬ 'ਚ ਹੀ ਨਹੀਂ ਕਿ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਹੈ। ਤੇ ਅੱਜ ਦੀ ਜਿਹੜੀ ਸ਼ਖਸੀਅਤ ਹੈ, ਜਿਹੜੀ ਮੈਂ ਤੁਹਾਨੂੰ ਰੂਬਰੂ ਕਰਾਉਣ ਲੱਗਿਆ, ਉਹ ਹਨ ਸਰਵਣ ਸਿੰਘ ਫਰਜੀ। ਫਰਜੀ ਸਾਹਿਬ, ਨਮਸਕਾਰ।
ਨਮਸਕਾਰ ਜੀ, ਜੈ ਮਾਤਾ ਦੀ।
ਅੱਜ ਸਾਡੇ ਭਾਗ ਖੁੱਲ੍ਹੇ ਕਿ ਤੁਹਾਡੇ ਖੁੱਲ੍ਹੇ?
ਭਾਗ ਤਾਂ ਜੀ ਸਾਡੇ ਖੁੱਲ੍ਹੇ। ਦੇਖੋ, ਮੈਂ ਬੜੇ ਚਿਰਾਂ ਦਾ ਇਹ ਸੋਚ ਰਿਹਾ ਤਾ ਵੀ RTV1, ਸਾਡੇ ਸ਼ਮਸ਼ੇਰ ਬੱਗਾ ਜੀ, ਵੀ ਇਹਨਾਂ ਨਾਲ ਸਾਨੂੰ ਵੀ ਕਦੇ ਮੌਕਾ ਮਿਲੂਗਾ ਵੀ ਇਹਨਾਂ ਨਾਲ ਏਦਾਂ ਰੂਬਰੂ
ਜੀ, ਜੀ। ਨਹੀਂ, ਗੱਲ ਚਲੋ, ਕਰਨ ਦਾ। ਮਾਲਿਕ, ਉਹ ਬਾਬਾ ਬਾਲਕ ਨਾਥ ਜੀ ਦੀ ਮਿਹਰ ਜਦੋਂ ਹੁੰਦੀ ਹੈ ਨਾ, ਤਾਂ ਉਹ ਤਾਰ ਕੇ ਰੱਖ ਦਿੰਦੇ ਆ ਨਾ।
ਜੀ, ਜੀ।
ਗਾਣੇ ਦੇ ਵਿੱਚ ਵੀ ਤੁਸੀਂ ਗਾਉਂਦੇ ਰਹਿੰਦੇ ਆ।
हाँ जी, हाँ जी। कुदरत के रंग नजारों में बदल जाते हैं, वो नूर के धारों में बदल जाते हैं। पड़ती है जिन ज़र्रों पे मेरे मालिक की नजर, वो ज़र्रे भी सितारों में बदल जाते हैं। ਭਾਈ ਜਦ ਉਹਦੀ ਕਿਰਪਾ ਹੋਣੀ ਹੈ, ਤਦੇ ਹੀ
ਜੀ, ਜੀ, ਜੀ।
ਅੱਛਾ, ਥੋੜ੍ਹਾ ਜਿਹਾ ਮੇਰੇ ਦਰਸ਼ਕਾਂ ਨੂੰ ਇਹ ਦੱਸੋ, ਤੁਸੀਂ ਰੋਪੜ ਜ਼ਿਲ੍ਹੇ ਦੇ ਤਾਂ ਹੈ ਪਰ ਲੇਕਿਨ ਕਿਹੜੇ ਪਿੰਡਾਂ ਦੇ ਹੈ, ਕਿਹੜੇ ਇਲਾਕੇ ਦੇ ਹੈ?
ਜੀ।
ਕਿਉਂ ਪਹਿਲਾਂ ਤਾਂ ਅੱਜ ਕੱਲ੍ਹ ਤਾਂ ਇੱਕ ਬੋਲੀ ਦੇ ਪਤਾ ਲੱਗ ਜਾਂਦਾ ਵੀ ਯਾਰ ਤੂੰ ਮੈਨੂੰ ਨੂਰਪੁਰ ਦਾ ਲੱਗਦਾ।
ਪੁਆਧੀ ਬੋਲੀ, ਰੋਪੜ ਦੀ ਪੁਆਧੀ ਬੋਲੀ ਹੈ।
ਵਾਹ।
ਸਾਡਾ ਜੀ ਨੂਰਪੁਰ ਬੇਦੀ ਔਰ ਬੈਂਸਾਂ ਦੇ ਨਜ਼ਦੀਕ ਹੀ ਝਾਂਡੀਆਂ ਪਿੰਡ ਹੈ।
ਜੀ, ਜੀ।
ਝਾਂਡੀਆਂ ਮੇਰਾ ਪਿੰਡ ਹੈ, ਨਾਲ ਹੀ ਜਟੇਸ਼ਵਰ ਮੰਦਰ ਹੈ।
ਜਨਮ ਤੁਹਾਡਾ ਕਿੱਥੇ ਹੋਇਆ?
ਇਹ ਮੇਰਾ ਇੱਥੇ ਹੀ ਝਾਂਡੀਆਂ ਹੀ ਹੋਇਆ ਜੀ।
ਝਾਂਡੀਆਂ। ਥੋੜ੍ਹਾ ਆਪਣੇ ਪੇਰੈਂਟਸ ਬਾਰੇ ਦੱਸੋ, ਮਾਤਾ ਪਿਤਾ।
ਮਾਤਾ ਪਿਤਾ, ਮਤਲਬ ਮੰਮੀ ਜੀ ਹੈਗੇ ਆ, ਫਾਦਰ ਸਾਹਿਬ 2 ਸਾਲ ਹੋ ਗਏ ਗੁਜ਼ਰ ਗਏ।
ਜੀ, ਜੀ। ਤੇ ਉਹ ਸੀਗੇ, ਕੋਈ ਨੌਕਰੀ ਕਰਦੇ ਸੀ ਜਾਂ ਘਰੇਲੂ ਕੰਮ?
ਨਹੀਂ ਜੀ, ਉਹ ਬਸ ਘਰੇਲੂ ਦਿਹਾੜੀ ਦੱਪਾ ਹੀ।
ਜੀ, ਜੀ।
ਕਿਉਂਕਿ ਤੁਹਾਨੂੰ ਪਤਾ ਪਿੰਡਾਂ ਵਿੱਚ ਕਿੱਦਾਂ ਦਾ ਮਾਹੌਲ ਹੈ, ਪੜ੍ਹਾਈ ਲਿਖਾਈ ਦਾ ਇੰਨਾ ਹੈ, ਮਤਲਬ ਸੋਰਸ ਨਹੀਂ ਸੀ। ਤੇ ਬਸ ਦਿਹਾੜੀ ਦੱਪਾ ਕਰਕੇ ਸਾਨੂੰ ਪਾਲਿਆ। ਹਾਂ। ਤੇ ਉਸ ਤੋਂ ਬਾਅਦ ਮੈਨੂੰ ਤਾਂ ਵੈਸੇ ਸ਼ੁਰੂ ਤੋਂ ਹੀ ਇਹ ਲਗਨ ਸੀ ਬਾਬਾ ਜੀ ਦੇ ਨਾਲ, ਕਿਉਂਕਿ ਸਾਡੇ ਸਮਾਧੀ ਵਾਲੀ ਸਰਕਾਰ ਭਗਤ ਰਾਮ ਕ੍ਰਿਸ਼ਨ ਜੀ, ਉਹ ਹਰ ਐਤਵਾਰ ਨੂੰ, ਜੇਠੇ ਐਤਵਾਰ ਨੂੰ ਚੌਂਕੀ ਲਵਾਉਂਦੇ ਸੀ। ਤੇ ਮੈਨੂੰ ਕਹਿਣਾ, "ਪੁੱਤ ਗਾ ਤੂੰ," ਛੋਟੇ ਹੁੰਦੇ ਨੂੰ।
ਚਲੋ, ਅਸੀਂ ਗੱਲਾਂ ਤਾਂ ਛੇੜ ਲਈਆਂ, ਪਹਿਲਾਂ ਅਸੀਂ ਤੁਹਾਨੂੰ ਵਧਾਈ ਦੇ ਦਿੰਦੇ ਹਾਂ, ਤੁਸੀਂ ਇੱਕ ਨਵਾਂ ਜਿਹੜਾ ਸੌਂਗ ਕੀਤਾ ਬਾਬਾ ਬਾਲਕ ਨਾਥ ਜੀ ਦਾ।
ਜੀ, ਜੀ।
ਤੇ ਮੈਂ ਜਦੋਂ ਸੁਣਿਆ ਸਵੇਰੇ, ਜੀ। ਤੇ ਮੈਂ ਆਪ ਵੀ ਸੁਣਿਆ ਤੇ ਆਪਣੇ ਘਰਦਿਆਂ ਨੂੰ ਵੀ ਸੁਣਾਇਆ।
ਜੀ, ਜੀ।
ਤੇ ਮੈਂ ਦੱਸਿਆ ਵੀ ਫਰਜੀ ਸਾਹਿਬ ਦਾ ਜਿਹੜਾ ਇੱਕ ਨਵਾਂ ਟਰੈਕ ਜਿਹੜਾ ਮੈਨੂੰ ਬਹੁਤ ਵਧੀਆ ਲੱਗਿਆ। ਜੀ। ਤੇ ਬਾਬਾ ਜੀ ਤੁਹਾਡੇ ਤੇ ਜ਼ਰੂਰ ਮਿਹਰ ਕਰਨ ਤੇ ਚੱਲਦੀ ਰਹੇ ਸਾਡੀ ਲਗਾਤਾਰ ਇੰਟਰਵਿਊ ਚੱਲਦੀ ਰਹੇ, ਕਿਉਂਕਿ ਤੁਸੀਂ ਜਨਮ ਤੁਹਾਡਾ ਝਾਂਡੀਆਂ ਪਿੰਡ ਦੇ ਵਿੱਚ ਹੋਇਆ।
ਜੀ, ਜੀ।
ਤੁਸੀਂ ਗਾਉਣ ਦਾ ਸ਼ੌਂਕ ਤੁਹਾਨੂੰ ਛੋਟੇ ਹੁੰਦਿਆਂ ਨੂੰ ਸੀਗਾ।
ਹਾਂਜੀ, ਹਾਂਜੀ।
ਪੜ੍ਹਾਈ ਵਗੈਰਾ ਕਿੱਦਾਂ ਕਰੀ?
ਪੜ੍ਹਾਈ 10ਵੀਂ ਤੱਕ ਹੈ ਜੀ। ਬਸ ਲੋਕਲ।
ਨਹੀਂ, ਚੰਗੀ ਤਰ੍ਹਾਂ ਕਰ ਲਈ, ਖਿੱਚ ਧੁੱਹ ਕੇ ਕਰੀ ਹੈ?
ਨਹੀਂ, ਚੰਗੀ ਤਰ੍ਹਾਂ।
ਅੱਛਾ।
ਮੈਂ ਸਕੂਲ ਵਿੱਚ ਵੀ ਟੀਚਰਾਂ ਦਾ ਵੀ ਮੈਂ ਫੇਵਰਟ।
ਮਨੋਰੰਜਨ ਤਾਂ ਨਹੀਂ ਕਰਦੇ ਸੀ ਟੀਚਰਾਂ ਦਾ?
ਕਰਦੇ ਸੀ।
ਅੱਛਾ, ਅੱਛਾ।
ਉਹ ਉੱਥੋਂ ਹੀ ਮੇਰੀ ਬਸ।
ਬਾਲਵਾੜੀ ਸਭਾ ਲੱਗਦੀ ਹੋਣੀ।
ਜੀ, ਜੀ। ਹਰ ਸ਼ਨੀਵਾਰ ਨੂੰ ਬਾਲ ਸਭਾ ਦੇ ਵਿੱਚ ਵੀ ਤਿੰਨ ਗਾਣੇ ਮੇਰੇ ਹੋਣੇ ਜੀ।
ਅੱਛਾ ਜੀ।
ਉਹਨੇ ਕਹਿਣਾ ਵੀ ਸਟਾਰਟਿੰਗ ਤੈਂ ਕਰਨੀ, ਹਾਂ। ਗੱਭੇ ਤੇ ਮਤਲਬ ਅੱਧ ਵਿਚਕਾਰ ਤੈਂ ਗਾਣਾ, ਲਾਸਟ ਐਂਡ we ਤੈਂ ਹੀ ਕਰਨਾ।
ਅੱਛਾ, ਚਲੋ ਫਿਰ ਸੰਗੀਤ ਦਾ ਤੁਹਾਨੂੰ ਸ਼ੌਂਕ ਪੈ ਗਿਆ, ਸ਼ੌਂਕ ਸੀਗਾ।
ਜੀ, ਜੀ।
ਤੇ ਗੁਰੂ ਵੀ ਧਾਰਿਆ ਕੋਈ?
ਗੁਰੂ ਪਹਿਲਾਂ ਤਾਂ ਕੋਈ ਨਹੀਂ, ਮਤਲਬ ਸਕੂਲ ਟਾਈਮ ਤਾਂ ਕੋਈ ਨਹੀਂ ਥਾ। ਹਾਂ, ਲੇਕਿਨ ਉਸ ਤੋਂ ਬਾਅਦ ਜਦ ਅਸੀਂ ਥੋੜ੍ਹੀ ਸੋਝੀ ਸਮਝੀ ਸੰਭਲੀ ਹੈ, 18 ਪਲੱਸ ਹੋਏ, ਫਿਰ ਲੱਗਿਆ ਵੀ ਗੁਰੂ ਵੀ ਚਾਹੀਦਾ।
ਗੁਰੂ ਦੇ ਬਗੈਰ ਗਤ ਨਹੀਂ ਹੈ।
ਨਹੀਂ ਜੀ, ਨਹੀਂ। ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ।
ਪਤ ਨਹੀਂ ਹੈ।
ਤੇ ਪਹਿਲਾਂ ਤਾਂ ਉਸਤਾਦ ਵਿਜੇ ਭਾਟੀਆ ਜੀ ਜਨਾਬ, ਬਲੂਕ ਚੰਦ ਜੀ ਦੇ ਭਤੀਜਾ ਜੀ, ਉਹਨਾਂ ਨੂੰ ਗੁਰੂ ਧਾਰਿਆ ਤੇ ਹੁਣ ਸਾਡੇ ਉਸਤਾਦ ਸੁੱਚਾ ਜੀ ਚੌਂਤੇ ਵਾਲੇ, ਉਹਨਾਂ ਦੀ ਕਿਰਪਾ ਨਾਲ।
ਚੌਂਤੇ ਵਾਲੇ। ਜਿਹੜੀ ਗੁਰ ਗਿਆਨ ਜੋ ਵਿੱਦਿਆ, ਸੁਰ ਦੀ ਜਿਹੜੀ ਵਿੱਦਿਆ।
ਜੀ, ਹਾਂਜੀ, ਹਾਂਜੀ, ਇਹ ਸਾਡੇ ਉਸਤਾਦ ਜੀ ਸੁੱਚਾ ਭਾਜੀ।
ਅੱਛਾ, ਮਦਦ ਕਿਹਨੇ ਕਰੀ ਤੁਹਾਡੀ? ਕਿਉਂਕਿ ਬਹੁਤ ਔਖਾ ਹੈ ਜੇ ਬਿਨਾਂ ਮਦਦ ਵੀ ਕੋਈ ਕਰੇ ਤਾਂ ਹੀ ਬੰਦਾ ਕੁਝ ਚੱਲਦਾ ਉੱਪਰ।
ਮਦਦ ਯਾਰਾਂ ਮਿੱਤਰਾਂ ਦੀ ਜ਼ਿਆਦਾ ਰਹੀ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਬਈ ਇਹ ਜਿਹੜਾ ਸਾਡਾ ਮਤਲਬ ਕੰਮ ਹੈ, ਇਹਨੂੰ ਸਟਰਗਲ ਬਹੁਤ ਕਰਨਾ ਪੈਂਦਾ।
ਜੀ, ਜੀ। ਇਹ ਤੁਹਾਡੇ ਪਿੰਡ ਦੇ ਆਸੇ-ਪਾਸੇ ਵੀ ਕੋਈ ਡੇਰਾ ਵੀ ਹੈ ਕੋਈ?
ਹਾਂਜੀ।
ਹਾਂ, ਅੱਛਾ, ਡੇਰੇ 'ਚ ਵੀ ਕਹਿੰਦੇ ਕਾਫੀ ਤੁਸੀਂ ਤੁਹਾਨੂੰ ਉਸ ਡੇਰੇ ਬਾਰੇ ਥੋੜ੍ਹਾ ਦੱਸੋ ਜਰਾ।
ਜੀ, ਜੀ। ਜਿੱਦਾਂ ਹੁਣ ਸਤਿਗੁਰ ਪਿਆਰਾ ਸਿੰਘ ਜੀ ਹੈ, ਉਹਨਾਂ ਦੇ ਵੀ ਮੈਂ ਚਰਨੀਂ ਲੱਗਿਆ ਰਿਹਾ। ਤੇ ਬਾਬਾ ਸਤਨਾਮ ਜੀ ਹੈ, ਤੇ ਸਤਿ ਸ੍ਰੀ ਵਾਲੇ ਮਹਾਰਾਜ ਜੀ ਹੈ, ਤੇ ਸਾਡੇ ਆਪਣੇ ਖੁਦ ਘਰ ਦੇ ਵਿੱਚ ਭਗਤ ਰਾਮ ਕ੍ਰਿਸ਼ਨ ਜੀ ਸਮਾਧੀ ਵਾਲੀ ਸਰਕਾਰ ਉਹਨਾਂ ਨੂੰ ਕਹਿੰਦੇ ਆ, ਉੱਥੋਂ ਹੀ ਬਸ ਜਿਹੜੀ ਚੇਟਕ ਹੈ ਤਾਂ ਮੈਨੂੰ ਉੱਥੋਂ ਲੱਗੀ ਹੈ ਬਾਬਾ ਜੀ ਦੇ। ਬਸ ਮੈਂ ਧਾਰਮਿਕ ਹੀ ਗਾਣਾ, ਹੋਰ ਮੈਂ
ਅੱਛਾ, ਜਦੋਂ ਕਿੰਨੀ ਕੁ ਉਮਰ ਤੇ ਸੀ ਤੁਸੀਂ ਜਦੋਂ ਤੁਸੀਂ ਗਾਣਾ ਸ਼ੁਰੂ ਕੀਤਾ ਸੀ?
ਕੋਈ ਹੋਣਾ ਜੀ 10 ਸਾਲ ਦਾ। 10 ਸਾਲ ਦਾ। ਮੈਨੂੰ ਅੱਜ ਮੈਂ ਸੋਚ ਕੇ ਯਾਦ ਹੈ ਮੈਨੂੰ, ਮਾਸਟਰ ਧਰਮਪਾਲ ਜੀ ਹਰਿਆਣੇ ਤੇ ਹੁੰਦੇ ਤੇ ਸਾਡੇ ਪ੍ਰਾਇਮਰੀ ਦੇ ਟੀਚਰ।
ਜਿਹੜੇ ਅੱਜ BSP ਦੇ ਜਿਹੜੇ ਉਹ ਪ੍ਰਧਾਨ ਬਣੇ।
ਜੀ, ਜੀ, ਜੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਪਹਿਲੀ ਵਾਰ ਵੀ, ਕਾਕਾ ਤੂੰ ਗੁਣਗੁਣਾਉਂਦਾ ਰਹਿੰਦਾ, ਵੀ ਕੁਛ ਸੁਣਾ ਮੈਨੂੰ। ਉਸ ਟਾਈਮ ਰਾਮ ਤੇਰੀ ਗੰਗਾ ਮੈਲੀ ਫਿਲਮ ਦਾ ਗਾਣਾ ਸੁਣ ਸਾਹਿਬਾ ਸੁਣ।
ਸੁਣ ਸਾਹਿਬਾ ਸੁਣ।
ਮੈਂ ਅੱਜ ਵੀ ਮਤਲਬ ਸੋਚਦਾ ਵੀ ਮੈਂ ਕਿੱਦਾਂ ਉਹ, ਮਤਲਬ ਕਿੱਦਾਂ ਨਿਭਾਇਆ ਹੋਊਗਾ ਉਹ। ਜਦ ਕਿ ਹੁਣ ਵੀ ਤੌਬਾ, ਯਾਨੀ ਕਿ ਉਹਨਾਂ ਨੂੰ ਗਾਣਾ ਬਹੁਤ ਮੁਸ਼ਕਲ ਹੈ।
ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਜਿਨ੍ਹਾਂ ਨੇ ਪੁਰਾਣਾ ਯੁੱਗ ਦੇਖਿਆ, ਪੁਰਾਣੀਆਂ ਉਸ ਵੇਲੇ ਦੀਆਂ ਕੈਸਟਾਂ ਜਦੋਂ ਹੁੰਦੀਆਂ ਸੀਗੀਆਂ, ਰੀਲ ਆਉਂਦੀ ਸੀਗੀ, ਤੇ ਘਰ ਘਰ ਦੇ ਵਿੱਚ ਵੱਜਦੀ ਸੀਗੀ।
ਜੀ, ਜੀ। ਜੀ, ਜੀ। ਹਾਂਜੀ, ਹਾਂਜੀ।
ਤੇ ਬੜਾ ਜਦੋਂ ਤੁਸੀਂ ਕਿਸੇ ਦੇ ਘਰ ਕੋਲੋਂ ਲੰਘਦੇ ਹੋਣੇ, ਰੀਲ ਆਪਣੀ ਵੱਜਦੀ ਤਾਂ ਕਿੱਦਾਂ ਲੱਗਦਾ ਸੀਗਾ?
ਬਹੁਤ ਆਨੰਦ ਆਇਆ ਜੀ। ਮੈਂ 2001 'ਚ ਗੁਰੂ ਰਾਮ ਰਾਏ ਮਹਾਰਾਜ ਜੀ ਦੀ, ਤੇ ਉਹ ਮੇਰੇ ਬ੍ਰਦਰ ਇਨ ਲਾ ਜੀ, ਬਲਜਿੰਦਰ ਜੀ, ਰੇਂਜ ਅਫਸਰ ਸਾਹਿਬ, ਅੱਜ ਕੱਲ੍ਹ
ਹਾਂ, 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 ਕਾਫੀ ਜ਼ਿਕਰ ਹੈ।
ਰੋਪੜ ਦੇ ਹੀ ਹੈ, ਮਤਲਬ ਅੱਜ ਡਿਊਟੀ ਰੋਪੜ ਹੈ ਅੱਜ ਕੱਲ੍ਹ।
ਹਾਂ, ਅੱਜ ਕੱਲ੍ਹ
ਤੇ ਉਹਨਾਂ ਨੇ ਮੇਰੀ ਉਸ ਟਾਈਮ ਮਦਦ ਕੀਤੀ, ਮੇਰੀ ਬਾਂਹ ਫੜੀ ਜਿਹੜੀ ਸ਼ੁਰੂਆਤ 'ਚ।
ਸ਼ੁਰੂਆਤ 'ਚ, ਹਾਂ।
ਉਸ ਤੋਂ ਬਾਅਦ ਚਲੋ ਚੱਲ ਫਿਰ ਸਾਡੇ ਸਰਥਲੀ ਦੇ ਵਿਜੇ ਕੁਮਾਰ ਜੀ, ਰਾਹੁਲ ਜੀ, ਰੋਸ਼ਨ ਲਾਲ ਜੀ ਚੌਹਾਨ ਸਾਹਿਬ, ਹੋਰ ਕਈ ਮਤਲਬ।
ਧਾਰਮਿਕ ਵਿੱਚ ਤੁਸੀਂ ਕਿਹੜਾ ਕਿਹੜਾ ਗਾਉਣ ਗਾ ਲੈਂਦੇ ਆ?
ਧਾਰਮਿਕ ਜੀ, ਤਕਰੀਬਨ ਮੈਂ ਗਾਉਂਦਾ ਹੀ ਧਾਰਮਿਕ ਹੈ ਜੀ।
ਨਹੀਂ, ਮਹਾਮਾਈ ਦਾ
ਮਹਾਮਾਈ ਦਾ ਜਾਗਰਣ ਹੋਇਆ, ਬਾਬਾ ਜੀ ਦਾ ਜਾਗਰਣ, ਪੀਰਾਂ ਦੀ ਚੌਂਕੀ, ਇਹ ਸਾਰੇ ਹੀ ਜੀ ਧਾਰਮਿਕ ਓਨਲੀ ਬਸ।
ਧਾਰਮਿਕ ਓਨਲੀ।
ਉਸ ਤੋਂ ਇਲਾਵਾ ਨਹੀਂ ਮੈਨੂੰ ਕੁਛ ਹੋਰ ਮੈਂ ਗਾ ਨਹੀਂ ਸਕਦਾ।
ਅੱਛਾ, ਧਾਰਮਿਕ ਨਾਲ ਆਪਣਾ ਸਾਰਾ ਕਾਰੋਬਾਰ ਪਰਿਵਾਰ ਚੱਲਦਾ ਰਹਿੰਦਾ ਸੀ?
ਚੱਲਦਾ ਜੀ, ਪਰ ਸੰਤੁਸ਼ਟੀ ਚਾਹੀਦੀ ਜੀ। ਐ ਤਾਂ ਬੰਦਾ ਹੁਣ ਭਾਵੇਂ ਕਰੋੜਾਂ ਹੀ ਕਮਾ ਲੇ, ਜੇ ਉਹਨੂੰ ਸੰਤੁਸ਼ਟੀ ਨਹੀਂ ਨਾ, ਫਿਰ ਉਹ ਜੀਣਾ ਜੀਣਾ ਨਹੀਂ ਹੈ।
ਬਾਕੀ ਇਹ ਗੱਲ ਤੁਸੀਂ ਜਿਹੜੀ ਕਹੀ ਹੈ ਨਾ, ਸਬਰ।
ਜੀ, ਹਾਂ ਜੀ, ਸਬਰ।
ਜਿਹਨੂੰ ਸਬਰ ਹੈ, ਉਹਨੂੰ ਸਾਰਾ ਕੁਛ ਹੈ, ਜਿਹਨੂੰ ਸਬਰ ਨਹੀਂ ਹੈ, ਉਹਨੂੰ ਸਾਰਾ ਕੁਛ ਵੀ ਕੁਛ ਨਹੀਂ ਹੈ।
ਹਾਂਜੀ, ਹਾਂਜੀ, ਕਿਉਂਕਿ ਪਹਿਲਾਂ ਅਸੀਂ ਛੋਟੀਆਂ ਮਤਲਬ ਚੌਂਕੀਆਂ ਲਾਉਂਦੇ ਸੀ, ਸਾਨੂੰ ਕਦੇ 50 ਰੁਪਏ, ਕਦੇ 100 ਰੁਪਇਆ, ਕਦੇ 150, 200, 300 ਤੱਕ ਮਿਲਣਾ।
ਜੀ, ਜੀ।
ਅਸੀਂ ਉਹਨਾਂ ਨਾਲ ਗੁਜ਼ਾਰਾ ਕਰਦੇ ਸੀ, ਸਾਨੂੰ ਸੰਤੁਸ਼ਟੀ ਸੀ।
ਅੱਛਾ, ਸਿੰਗਰ ਤੋਂ, ਗਾਇਕੀ ਤੋਂ ਇਲਾਵਾ ਵੀ ਕੋਈ ਕੰਮ ਕਰਦੇ ਕਿ ਇਹ
ਨਹੀਂ ਜੀ, ਬਸ ਕਿਰਪਾ ਮਹਾਰਾਜ ਦੀ ਇੰਨੀ ਹੈ ਬਈ ਵੀ ਪ੍ਰੋਗਰਾਮ ਲਗਾਤਾਰ ਹੀ ਪੈਂਦੇ ਆ।
ਜੀ, ਜੀ। ਕਿੰਨੀਆਂ ਕੁ ਕੈਸਟਾਂ ਤੁਸੀਂ ਹੁਣ ਤੱਕ ਕਰੀਆਂ ਹੈ?
ਹੁਣ ਤੱਕ ਜਿਹੜੀਆਂ ਕੈਸਟਾਂ ਸੀ, ਉਹ ਤਾਂ ਇੱਕ ਦੋ, ਮਤਲਬ ਦੋ ਕੁ ਕੈਸਟਾਂ ਤੀਆਂ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਹੁਣ ਯੁੱਗ ਬਦਲ ਗਿਆ, ਯੂਟਿਊਬ ਦਾ ਟਾਈਮ ਆ ਗਿਆ ਵੀ ਵਿਦਇਨ ਵੀਕ ਬਸ ਇੱਕ ਗਾਣਾ ਕਰੋ।
ਯੁੱਗ ਬਦਲ ਗਿਆ। ਬਸ ਛਾ ਜਾਓਗੇ ਜਾਂ ਪਾ ਜਾਓਗੇ।
ਹਾਂਜੀ,
ਤੇ ਕਿਹੜੇ ਕਿਹੜੇ ਸਾਡੇ ਕੋਲ ਮੁੱਖ ਗਾਣੇ, ਮੈਂ ਤੁਹਾਨੂੰ ਚੁੱਕਿਆ ਹੋਇਆ ਸੀਗਾ ਇੱਕ ਕਾਗਜ਼, ਜਿਹਦੇ ਤੁਸੀਂ ਨੋਟ ਕਰਿਆ ਸੀਗਾ, ਥੋੜਾ ਜਿਹਾ।
ਹਾਂਜੀ, ਹਾਂਜੀ। ਇੱਕ ਮੇਰਾ ਜਿਹੜਾ ਫੇਵਰੇਟ ਮਤਲਬ ਮੇਰਾ ਵੀ ਹੈ, ਉਹ ਹੈ ਜੋਗੀ ਨਾਲ ਗੱਲਾਂ।
ਵਾਹ! ਤੇ ਦੋ ਸ਼ਬਦ, ਦੋ ਬੋਲ ਜਰਾ ਦੱਸੋ ਜਰਾ।
ਜੀ।
ਦਰਸ਼ਕ ਵੀ ਸੁਣਨ।
ਕਰੀਆਂ ਮੈਂ ਕਰੀਆਂ ਗੱਲਾਂ ਜੋਗੀ ਨਾਲ ਕਰੀਆਂ ਨੇ, ਕਰੀਆਂ ਮੈਂ ਕਰੀਆਂ ਗੱਲਾਂ ਬਾਬੇ ਨਾਲ ਕਰੀਆਂ ਨੇ, ਤਾਈਓਂ ਤਾਂ ਨਾਮ ਉਹਦੇ ਦੀਆਂ ਮਸਤੀਆਂ ਚੜ੍ਹੀਆਂ ਨੇ। ਕਰੀਆਂ ਮੈਂ ਕਰੀਆਂ ਗੱਲਾਂ ਜੋਗੀ ਨਾਲ ਕਰੀਆਂ ਨੇ।
ਵਾਹ।
ਦਿੰਦਾ ਨੀ ਭੇਦ ਕਿਸੇ ਨੂੰ ਆਪਣੇ ਉਹ ਰੰਗਾਂ ਦਾ, ਰੱਖਦਾ ਖਿਆਲ ਸਦਾ ਹੀ ਮਸਤ ਮਲੰਗਾਂ ਦਾ। ਭਗਤਾਂ ਦੀਆਂ ਡੋਰਾਂ ਉਹਨੇ ਹੱਥਾਂ ਵਿੱਚ ਫੜੀਆਂ ਨੇ।
ਵਾਹ।
ਕਰੀਆਂ ਮੈਂ ਕਰੀਆਂ ਗੱਲਾਂ ਜੋਗੀ ਨਾਲ ਕਰੀਆਂ ਨੇ।
ਵਾਹ ਜੀ ਵਾਹ।
ਇਹ ਮੇਰੇ ਦਿਲ ਦੇ ਕਰੀਬ ਹੈ ਜੀ ਗਾਣਾ, ਇਹ ਸ਼ਬਦ, ਇਹ ਭਜਨ।
ਅੱਛਾ, ਮੈਂ ਦਰਸ਼ਕੋ, ਬਾਬਾ ਬਾਲਕ ਨਾਥ ਜੀ ਨੂੰ ਵੈਸੇ ਤਾਂ ਸਾਰੀ ਦੁਨੀਆ ਮੰਨਦੀ ਹੈ।
ਜੀ।
ਜਿਹੜੇ ਜਿਹੜੇ ਵੀ ਸਾਡੀ ਇਸ ਇੰਟਰਵਿਊ ਨੂੰ ਦੇਖ ਰਹੇ ਹੈ ਤੇ ਬਿਲਕੁਲ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਦਰਸ਼ਕਾਂ ਦੀ ਸਪੋਰਟ ਜਿਹੜੀ ਕਲਾਕਾਰ ਨੂੰ ਅਸਮਾਨਾਂ ਤੱਕ ਲਿਜਾ ਸਕਦੀ ਹੈ।
ਜੀ, ਜੀ।
ਜੇ ਦਰਸ਼ਕ ਨਾ ਚਾਹਣ, ਉਹਨਾਂ ਦਾ ਅੰਗੂਠਾ ਜਿਹੜਾ ਨਾ ਚੱਲਣ, ਜੀ, ਤਾਂ ਦਰਸ਼ਕ ਉੱਥੇ ਹੀ ਨੂੰ
ਸਲਿੱਪ ਹੋ ਜਾਂਦਾ ਜੀ।
ਤੇ ਚਲੋ, ਬਹੁਤ
ਬਾਕੀ ਜਦੋਂ ਉਹਦੀ ਰਹਿਮਤ ਹੋਣੀ ਹੈ ਤਦੇ ਹੋਣੀ ਹੈ।
ਬਹੁਤ ਰਹਿਮਤ ਹੋਣੀ ਹੈ। ਤੁਸੀਂ ਸ਼ਾਇਦ ਮੈਨੂੰ ਤਾਂ, ਮੈਂ ਕਹਿੰਦਾ ਕਾਫੀ ਦੇਰ ਤੇ ਮੈਨੂੰ ਜਾਣਦੇ ਹੋਣੇ ਆ।
ਹਾਂਜੀ, ਹਾਂਜੀ, ਬਹੁਤ ਚਿਰ ਹੋ ਗਿਆ।
ਸ਼ਾਇਦ ਤੁਸੀਂ ਮੇਰੀ ਉਮਰ ਦੇ ਹੀ ਲੱਗਦੇ ਆ। ਕਿੰਨੀ ਉਮਰ ਤੁਹਾਡੀ?
ਮੈਂ 47 ਸਾਲ ਹੋ ਗਏ।
ਫਿਰ ਤਾਂ ਉਹ ਯੁੱਗ ਤੁਸੀਂ ਵੀ ਦੇਖਿਆ ਹੋਇਆ, ਜਿਹੜਾ ਅਸੀਂ ਦੇਖਿਆ ਹੋਇਆ।
ਹਾਂਜੀ, ਹਾਂਜੀ। ਜੀ, ਜੀ।
ਅੱਜ ਨਹੀਂ ਲੋਕ ਸਾਨੂੰ ਸੋਚਦੇ ਹੋਣੇ ਵੀ ਉਹ ਵੀ ਬੱਗਾ ਸਟੂਡੀਓ ਬੈਠਾ ਹੈ, ਪਤਾ ਨਹੀਂ ਐਵੇਂ ਬੈਠ ਗਿਆ।
ਐਵੇਂ ਬੈਠ ਗਿਆ। ਪਰ ਉਹਦੇ ਪਿੱਛੇ ਮਿਹਨਤ ਨਹੀਂ ਦੇਖੀ ਵੀ ਕਿੰਨੀ ਮਿਹਨਤ ਕੀਤੀ ਹੋਈ ਹੈ।
ਉਹਦੇ ਪਿੱਛੇ ਕੀ ਕਹਾਣੀ ਹੈ, ਕੀ ਚੀਜ਼ਾਂ ਹੈ। ਅੱਛਾ, ਪਿੰਡਾਂ ਦੇ ਵਿੱਚ ਰਹਿੰਦੇ ਆ, ਪਿੰਡਾਂ ਦਾ ਜਿਹੜਾ ਮਾਹੌਲ ਵਧੀਆ ਵੀ ਬਹੁਤ ਹੁੰਦਾ ਹੈ।
ਮੈਂ ਕਹਿੰਦਾ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਹਾਂ।
ਮਾਹੌਲ ਇਹ ਹੈ ਵੀ ਉੱਥੇ ਆਪਣਾਪਣ ਜ਼ਿਆਦਾ ਹੁੰਦਾ।
ਉੱਥੇ ਜਦੋਂ ਸਵੇਰੇ ਉੱਠਦੇ ਆ, ਆਂਢੇ ਗੁਆਂਢੇ ਨੂੰ, "ਹੈਲੋ ਬਾਈ ਜੀ", ਸਾਰਿਆਂ ਨੂੰ ਆਪਾਂ ਹੈਲੋ ਹਾਈ ਕਰਦੇ ਹਾਂ।
ਸਭ ਤੋਂ ਉੱਠ ਕੇ, ਕਿਉਂਕਿ ਗੁਰੂ ਮਹਾਰਾਜ ਸਤਿਗੁਰ ਪਿਆਰਾ ਜੀ ਦੀ ਦੇਣ ਹੈ ਬਈ ਉਹਨਾਂ ਨੇ ਇੱਕ ਸਿੱਖਿਆ ਦਿੱਤੀ ਵੀ ਪਹਿਲਾਂ ਉੱਠ ਕੇ ਕੰਮ ਕਰਨਾ ਉਹ ਜਾਨਵਰਾਂ ਨੂੰ।
ਹਾਂ, ਜਾਨਵਰ।
ਉਹ ਤੁਸੀਂ ਅੰਨ ਜ਼ਰੂਰ ਉਹਨਾਂ ਨੂੰ ਦਿਓ। ਹਾਂ। ਜੋ ਵੀ ਹੈ ਨਾ ਤੁਹਾਡਾ ਜਿੰਨਾ ਵੀ ਤਿਲ ਫੁੱਲ ਸਰਦਾ, ਉਹ ਜ਼ਰੂਰ ਤੁਸੀਂ ਪਾਓ ਸਭ ਤੋਂ ਉੱਠ ਕੇ।
ਸਭ ਤੋਂ ਉੱਠ ਕੇ, ਹਾਂ।
ਉਸ ਤੋਂ ਬਾਅਦ ਥੋੜ੍ਹਾ ਹੋਰ ਇੱਕ ਦੋ ਜਾਨਵਰ ਰੱਖੇ ਹੋਏ, ਉਹਨਾਂ ਨੂੰ ਭੋਜਨ ਪਾਣਾ। ਤੇ ਫਿਰ ਮਾੜਾ ਮੋਟਾ ਪਰਿਆਵਰਨ ਨਾਲ ਪਿਆਰ ਹੈ।
Very good.
ਉਹ ਵੀ ਮੇਰਾ ਇੱਕ ਸ਼ਬਦ ਆਏਗਾ ਪਰਿਆਵਰਨ ਦੇ ਉੱਪਰ।
ਅੱਛਾ, ਤੁਹਾਡੇ ਹੁਣ ਬੱਚੇ ਵਗੈਰਾ ਕਿੰਨੇ ਆ?
ਦੋ ਜੀ, ਇੱਕ ਬੇਟਾ, ਇੱਕ ਬੇਟੀ। ਬੇਟੀ ਵੱਡੀ ਹੈ, ਉਹ MBA ਕਰ ਚੁੱਕੀ ਹੈ। ਜੀ। ਤੇ ਬੇਟਾ ਮੇਰਾ ਮਿਊਜ਼ਿਕ ਦੀ BA ਕਰਦਾ ਜੀ।
Very good. MBA ਕਰਕੇ ਬੇਟੀ ਅੱਗੇ ਕਿਤੇ ਲੱਗੀ ਕਿ ਘਰ ਬੈਠੀ ਹੈ?
ਨਹੀਂ, ਹਜੇ ਤੇ ਬਸ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਸਰਕਾਰਾਂ ਨੌਕਰੀਆਂ ਜ਼ਿਆਦਾ ਦੇ ਰਹੀਆਂ।
ਨਹੀਂ, ਪਰ ਚਲੋ, ਮੌਜੂਦਾ ਸਰਕਾਰ ਹੈ, ਹਾਂਜੀ। ਮੈਰਿਟ ਦੇ ਆਧਾਰ ਤੇ ਜਿਹੜੇ ਨੌਕਰੀਆਂ ਬੱਚਿਆਂ ਨੂੰ ਮਿਲ ਰਹੀਆਂ।
ਜੀ, ਜੀ।
ਤੁਹਾਡੇ ਇਲਾਕੇ 'ਚ ਮੈਨੂੰ ਪਤਾ ਲੱਗਿਆ ਵੀ ਕਾਫੀ ਲੋਕਾਂ ਨੂੰ ਨੌਕਰੀਆਂ ਮਿਲੀਆਂ। ਪਹਿਲਾਂ ਤੇ ਤੁਹਾਡੇ ਕੋਲ ਪੈਸੇ ਤੇ ਤਾਂ ਨੌਕਰੀ ਸੀ।
ਹਾਂਜੀ, ਹਾਂਜੀ, ਹਾਂਜੀ। ਹੁਣ ਨਹੀਂ ਹੈ ਏਦਾਂ ਦਾ।
ਹੁਣ ਨਹੀਂ ਹੈਗਾ ਏਦਾਂ।
ਹੁਣ ਮਤਲਬ ਇਹ ਹੈ ਵੀ ਪਾਰਦਰਸ਼ੀ ਕੰਮ ਹੈ।
ਅੱਛਾ ਜੀ, ਮੈਨੂੰ ਤਾਂ ਐਂ ਵੀ ਲੱਗਦਾ ਵੀ ਹੁਣ ਜ਼ਮਾਨਾ ਵੀ ਤੁਹਾਡਾ ਹੀ ਹੈ, ਕਿਉਂਕਿ ਉੱਧਰ ਦੇਖ ਲਓ ਕਰਮਜੀਤ ਅਨਮੋਲ, ਵੋਟਾਂ 'ਚ ਆ ਗਏ, ਭਗਵੰਤ ਮਾਨ ਜੀ ਮੁੱਖ ਮੰਤਰੀ ਬਣ ਗਏ, ਗਗਨ ਅਨਮੋਲ ਜੀ, ਉਹ ਤੁਹਾਡੇ ਹੁਣ ਕਲਾਕਾਰਾਂ ਦਾ ਯੁੱਗ ਹੈ।
ਹਾਂਜੀ, ਹਾਂਜੀ। ਕਲਾਕਾਰਾਂ ਦਾ ਹੀ ਹੈ।
ਪਹਿਲਾਂ ਕਲਾਕਾਰਾਂ ਨੂੰ ਪੁਲਿਸ ਘੇਰ ਘੇਰ ਕੇ ਕੁੱਟਦੀ ਤੀ, ਹੁਣ ਕਲਾਕਾਰਾਂ ਦੀ ਇੱਜ਼ਤ ਕਰਦੀ ਹੈ। ਕਾਫੀ ਤਾਂ ਉਹ ਆਉਂਦੇ ਸੀਗੇ।
ਖੈਰ, ਸਾਡੇ ਜਿਹੜੇ ਜਾਗਰਣ ਲੈਣ ਵਾਲੇ ਨਾ, ਮੈਂ ਕੱਲ੍ਹ ਇੱਧਰ ਨਾਲਾਗੜ੍ਹ ਮੇਰਾ ਜਗਰਾਤਾ ਸੀ। ਜੀ। ਤੇ ਉਹ ਹਿਮਾਚਲ ਪੁਲਿਸ ਦੇ ਤੇ, ਮੈਂ ਕਿਹਾ ਜੀ ਘੇਰ ਲਏ ਸਾਨੂੰ, ਵੀ ਦੱਸੋ ਕਿੱਧਰ? ਮੈਂ ਕਿਹਾ ਵੀ ਇਹ ਸਾਨੂੰ ਅੱਜ ਮੰਨ ਜਾਣਗੇ।
ਅੱਛਾ।
ਵੀ ਇੰਨੇ ਤਾਂ ਕਮਾਣੇ ਨਹੀਂ ਅਸੀਂ ਇੰਨੇ।
ਹਾਂ, ਜਦ ਦੱਸਿਆ ਨਾ ਕਲਾਕਾਰ ਭਾਈ।
ਅਸੀਂ ਕਿਹਾ ਜੀ ਵੀ ਜਾਗਰਣ, ਏਦਾਂ ਹੱਥ ਜੋੜੇ। ਹਾਂ। ਇਹਨਾਂ ਵਿੱਚ ਪਾਵਰ ਹੈ।
ਹਾਂ, ਬਹੁਤ ਪਾਵਰ ਹੈ।
ਕਿਉਂਕਿ ਨਾਨਕ, ਹਾਂਜੀ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾ। ਨੀਵਾਂ ਹੋ ਕੇ ਚੱਲ, ਉਹਦਾ ਬਾਲ ਵਿੰਗਾ ਨਹੀਂ ਹੁੰਦਾ। ਮੈਂ ਕਿਹਾ ਜੀ ਜਾਗਰਣ ਕਰਨ ਜਾ ਰਹੇ। ਕਹਿੰਦੇ ਚਲੋ ਜੀ।
ਜਾਓ ਜੀ। ਨਹੀਂ, ਚਲੋ ਤੁਸੀਂ ਜਦ ਨਿਮਰਤਾ ਦਿਖਾ
ਮਹਾਮਾਈ ਦੀ ਕਿਰਪਾ।
ਤੇ ਨਿਮਰਤਾ ਦਿਖਾ ਦਿੱਤੀ, ਤੇ ਮੈਂ ਇਹ ਚਾਹਾਂਗਾ ਕਿ ਮਹਾਮਾਈ ਵੀ ਤੁਹਾਡੇ ਤੇ ਮਿਹਰ ਕਰੇ।
ਜੀ, ਜੀ।
ਤੇ ਕੋਈ ਇਸ ਤਰ੍ਹਾਂ ਦਾ ਗਾਣਾ ਤੁਹਾਡਾ ਕੋਈ ਜਿਹੜਾ ਕਿ ਬਹੁਤ ਸੁਪਰਹਿੱਟ ਹੋਇਆ ਹੋਵੇ ਤੁਹਾਡੀ ਟੇਪ ਦਾ, ਜਾਂ ਤੁਹਾਡਾ ਕੋਈ ਹੈ ਕੋਈ ਇਸ ਤਰ੍ਹਾਂ ਦਾ?
ਜੀ, ਹੁਣ ਹੈ ਜੀ, ਟੀ ਸੀਰੀਜ਼ ਦੇ ਵਿੱਚ ਆਇਆ। ਹੋ ਗਏ 4 ਕੁ ਮਹੀਨੇ ਹੋ ਗਏ।
ਜੀ, ਜੀ।
ਉਹ ਹੈ, ਰੰਗ ਰੰਗ ਦੇ ਜੋਗੀਆ ਰੰਗ ਰੰਗ ਦੇ, ਮੈਨੂੰ ਐਸਾ ਰੰਗ ਰੰਗੀ ਪੌਣਹਾਰੀਆ, ਜਿਹੜਾ ਕਦੇ ਉਤਰੇ ਨਾ। ਇਹ ਜਿੰਦ ਜਨਮਾਂ ਦੀ ਬੇਰੰਗੀ, ਦੂਦਾ ਧਾਰੀਆ, ਸਹਿ ਹੁੰਦੇ ਹੋਰ ਦੁੱਖੜੇ ਨਾ। ਮੈਨੂੰ ਐਸਾ ਰੰਗ ਰੰਗੀ ਚਿਮਟੇ ਵਾਲਿਆ, ਜਿਹੜਾ ਕਦੇ ਉਤਰੇ ਨਾ।
ਵਾਹ।
ਕਿਉਂਕਿ ਭਾਵ ਨਾਲ ਜਦੋਂ ਗਾਇਆ ਜਾਂਦਾ ਨਾ ਸ਼ਬਦ, ਤਦ ਹੀ ਉਹ ਅਸਰ ਕਰਦਾ।
ਨਹੀਂ, ਕੋਈ ਵੀ ਚੀਜ਼ ਭਾਵ ਨਾਲ ਹੀ।
ਭਾਵ ਨਾਲ। ਸਾਡੇ ਬੀਬੀ ਭੋਲਾ ਜੀ ਹੁਣ ਹੋਇਆ ਕਰਦੇ ਸੀ, ਉਹਨਾਂ ਨਾਲ ਕਥਾ ਨੂੰ ਮੈਂ ਜਾਂਦਾ ਹੁੰਦਾ ਸੀ। ਤੇ ਉਹ ਕਹਿੰਦੇ, "ਬੇਟਾ, ਜਦੋਂ ਵੀ ਧਾਰਮਿਕ ਕੋਈ ਵੀ ਸ਼ਬਦ ਗਾਣਾ, ਪਹਿਲਾਂ ਉਹਨੂੰ ਆਪਣੇ ਪਰ ਹੰਢਾਓ। ਉਸ ਚੀਜ਼ ਨੂੰ ਆਪਣੇ ਪਰ ਹੰਢਾਓ, ਵੀ ਮਹਿਸੂਸ ਕਰੋ ਵੀ ਤੁਹਾਨੂੰ ਤੁਹਾਨੂੰ ਕਿੱਦਾਂ, ਮਤਲਬ ਜਦ ਤੁਸੀਂ ਉਸ ਲੈਵਲ ਤੇ ਖੜੋਗੇ, ਤੁਹਾਨੂੰ ਕਿੱਦਾਂ ਲੱਗੂ?"
ਤੁਹਾਨੂੰ ਕਿੱਦਾਂ ਲੱਗਦਾ? ਜੀ, ਜੀ, ਜੀ।
ਤੇ ਜਦ ਤੁਸੀਂ ਭਾਵ ਨਾਲ ਗਾਓਗੇ ਤੇ ਆਟੋਮੈਟਿਕ ਉਹਨਾਂ ਛਾਪ ਛੱਡਣੀ ਛੱਡਣੀ ਹੈ।
ਬਹੁਤ ਵਧੀਆ। ਮੈਂ ਕਹਿੰਦਾ ਜੇ ਗੱਲਾਂ ਕਰਨੀਆਂ ਕਰਨ ਲੱਗੀਏ ਤਾਂ ਮੁੱਕ ਨਹੀਂ ਸਕਦੀਆਂ, ਦਿਨ ਰਾਤ ਪਰ
ਨਹੀਂ ਜੀ, ਨਹੀਂ। ਸੁਹਾਂਤੀ ਸਮਾਂ ਕਰਕੇ ਉਹੀ।
ਹਾਂ, ਸਮਾਂ ਵੀ ਜਿਹੜਾ ਉਹ ਵੀ ਦੇਖਣਾ ਚਾਹੀਦਾ।
ਜੀ, ਜੀ।
ਜਿਹੜਾ ਬੰਦਾ ਸਮੇਂ ਦਾ ਪਾਬੰਦ ਹੈ, ਉਹੀ ਇਨਸਾਨ ਅੱਗੇ ਜਾਂਦਾ ਹੈ।
ਉਹੀ ਕਿਹਾ ਕਿ ਵਕਤ ਕਿਸੇ ਨੂੰ ਨਾ ਬਖਸ਼ੇ, ਸੱਚ ਸਿਆਣੇ ਕਹਿੰਦੇ। ਹਾਂ। ਵਕਤ ਪਿਆਂ ਤੇ ਪੰਛੀਆਂ ਨੂੰ ਵੀ ਆਲ੍ਹਣੇ ਛੱਡਣੇ ਪੈਂਦੇ। ਜਦ ਵਕਤ ਆ ਜਾਣਾ ਫਿਰ।
ਹਾਂ, ਤੇ ਮੈਂ ਦਰਸ਼ਕਾਂ ਨੂੰ ਕਹਾਂਗਾ ਵੀ ਦਰਸ਼ਕੋ ਵੀ ਇੱਕ ਇਹਨਾਂ ਦਾ ਜਿਹੜਾ ਨਵਾਂ ਸੌਂਗ ਜਿਹੜਾ ਆਇਆ ਏ, ਤੇ ਉਹ ਸੌਂਗ ਅਸੀਂ ਤੁਹਾਨੂੰ ਜਾਂਦੇ ਜਾਂਦੇ ਜ਼ਰੂਰ ਸੁਣਾਵਾਂਗੇ ਪੂਰਾ ਸੌਂਗ। ਤੇ ਉਹਨਾਂ ਨੂੰ ਤੁਸੀਂ ਕਿੰਨਾ ਕੁ ਪਿਆਰ ਦਿੰਦੇ ਹੋ, ਕਿੰਨਾ ਕੁ ਲਾਈਕ ਕਰਦੇ ਹੋ, ਇਹ ਤੁਹਾਡੇ ਜਿਹੜੇ ਦਿੱਤੇ ਹੋਏ ਥੱਲੇ ਕਮੈਂਟਾਂ ਦੇ ਵਿੱਚ ਪਤਾ ਲੱਗ ਸਕਦਾ ਹੈ।
ਜੀ, ਜੀ।
ਤੇ ਮੈਂ ਕਹਿੰਦਾ ਵੀ ਜਾਣ ਲੱਗਿਆ ਕੋਈ ਸਾਰੇ ਦਰਸ਼ਕਾਂ ਨੂੰ ਕੋਈ ਤੁਸੀਂ ਆਪਣੇ ਵੱਲੋਂ ਕੋਈ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ ਦੋ ਗੱਲਾਂ ਸ਼ੇਅਰ ਕਰ ਸਕਦੇ ਹੋ।
ਮੈਂ ਤਾਂ ਇਹੀ ਕਹੂੰਗਾ ਜੀ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਇਹ ਅੱਜ ਕੱਲ੍ਹ ਸਮਾਜ ਦਾ ਇੱਕ ਕੁਰੀਤੀ ਬਣ ਗਿਆ।
ਵੀ ਮਾਂ ਬਾਪ ਦੀ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਹੈ ਨਾ,
ਖਬਰਾਂ ਤੁਸੀਂ ਦੇਖ ਲਿਓ ਜੀ। ਬਾਪ ਨੂੰ ਕੁੱਟ ਦਿੱਤਾ, ਬਾਪ ਮਾਂ ਕਰ ਦਿੱਤਾ, ਆਹ ਕਰ ਦਿੱਤਾ, ਭਾਈ ਮਾਰਤਾ। ਇਹਨਾਂ ਚੀਜ਼ਾਂ ਤੋਂ ਬਖਸ਼ੋ ਯਾਰ, ਆਹ ਜ਼ਿੰਦਗੀ ਰੱਬ ਨੇ ਸਾਨੂੰ ਦਿੱਤੀ ਹੈ ਜਿਹੜੀ।
ਮਾਂ ਬਾਪ ਇੱਕ ਐਸਾ ਤੁਹਾਡਾ ਮਿੱਤਰ ਹੈ, ਐਸਾ ਤੁਹਾਡਾ ਦਿਲ ਦਾ, ਮਤਲਬ ਦਿਲ ਦੇ ਕਰੀਬ ਹੈ।
ਦਿਲ ਦੇ ਕਰੀਬ।
ਬਈ ਏਦਾਂ ਦਾ ਵਫਾਦਾਰ ਤੁਹਾਨੂੰ ਹੋਰ ਕੋਈ ਨਾ ਮਿੱਤਰ, ਨਾ ਕੋਈ ਭੈਣ, ਨਾ ਕੋਈ ਭਾਈ, ਤੁਹਾਨੂੰ ਕੋਈ ਮਿਲਣਾ ਹੀ ਨਹੀਂ ਹੈ।
ਜਿਹੜੇ ਮਾਂ ਬਾਪ ਹੈ।
ਜਿਹੜੇ ਮਾਂ ਬਾਪ ਹੈ। ਇਹ ਸਹੀ ਗੱਲ ਹੈ ਜੀ, ਵੀ ਮਾਂ ਬਾਪ ਤੋਂ ਬਿਨਾਂ ਤੁਹਾਡਾ ਵੱਡਾ ਕੋਈ ਮਿੱਤਰ ਨਹੀਂ ਹੈ, ਚਾਹੇ ਉਹ ਧੀ ਹੈ, ਚਾਹੇ ਪੁੱਤਰ ਹੈ। ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਮਾਂ ਬਾਪ ਦੀ ਇੱਜ਼ਤ ਕਰੋ। ਜੀ। ਤੇ ਮਾਂ ਬਾਪਾਂ ਨੂੰ ਰੋਲੋ ਨਾ।
ਰੋਲੋ ਨਾ। ਅੱਛਾ, ਦੂਜੀ ਗੱਲ ਨਸ਼ੇ, ਨਸ਼ਿਆਂ ਤੋਂ ਦੂਰ ਰਹੋ ਯਾਰ, ਨਸ਼ੇ ਨੇ ਤੁਹਾਨੂੰ ਪੱਟ ਦਿੱਤਾ। ਇਹ ਜ਼ਿੰਦਗੀ ਜਿਹੜਾ ਸਾਡਾ ਮਨੁੱਖ ਜੀਵਨ ਹੈ ਜਿਹੜਾ ਪਰਮਾਤਮਾ ਬੜਾ ਔਖਾ ਮਿਲਦਾ ਹੈ।
ਨਸ਼ੇ, ਮੈਂ ਤਾਂ ਇਹ ਕਹੂੰਗਾ ਬੱਗਾ ਜੀ ਕਿ ਨਸ਼ੇ ਬੱਚੇ ਤਾਂ ਕਰਦੇ ਜਦੋਂ ਮਾਂ ਬਾਪ ਉਹਨਾਂ ਨੂੰ ਸਮਾਜ ਦੇ ਨਾਲ ਜੋੜਦੇ ਨਹੀਂ ਨਾ, ਇਹ ਧਾਰਮਿਕ।
ਜਾਂ ਪੁੱਛਦੇ ਨਹੀਂ ਕਿੱਥੇ ਚੱਲਿਆ, ਕਿਆ ਕਰ।
ਹਾਂਜੀ, ਹਾਂਜੀ।
ਅੱਛਾ, ਚਲੋ ਮੈਂ ਤੁਹਾਡੇ ਇਸ ਪ੍ਰੋਗਰਾਮ ਦੇ ਰਾਹੀਂ ਮੈਂ ਇਹ ਵੀ ਜ਼ਰੂਰ ਕਹਾਂਗਾ, ਆਪਣੇ ਬੱਚਿਆਂ ਨੂੰ ਇਹ ਫੋਨ ਤੋਂ ਬਚਾਓ।
ਜੀ, ਜੀ।
ਫੋਨ ਤੋਂ ਬਚਾਓ, ਫੋਨ ਹੀ ਗ੍ਰਹਿਣ ਹੈ।
ਗ੍ਰਹਿਣ ਹੈ। ਗ੍ਰਹਿਣ ਹੈ, ਗ੍ਰਹਿਣ।
ਕਿਉਂਕਿ ਮੈਂ ਤਾਂ ਮਾਂ ਬਾਪ ਨੂੰ ਇਹ ਕਹਾਂਗਾ ਕਿ ਆਪਣੇ ਬੱਚੇ ਨੂੰ ਸਮਝਾਓ, ਬੇਟੇ ਵੀ ਇੰਨੀ ਦੇਰ ਫੋਨ ਦੇਖਣਾ। ਅੱਜ ਮੈਨੂੰ ਇੱਕ ਬੜੀ ਵਧੀਆ ਗੱਲ ਲੱਗੀ, ਮੈਂ ਕਿਤੇ ਗਿਆ ਸੀਗਾ।
ਜੀ, ਜੀ।
ਉੱਥੇ ਜਦੋਂ ਮੈਨੂੰ ਭੋਗ ਸੀਗਾ, ਮੇਰੇ ਮਿੱਤਰ ਦਾ ਭੋਗ ਸੀਗਾ।
ਹਾਂਜੀ, ਹਾਂਜੀ। ਜੀ।
ਤੇ ਭੋਗ ਦੇ ਉੱਤੇ ਜਦੋਂ ਮੈਂ ਆਇਆ ਤਾਂ ਮੈਨੂੰ ਕਿਹਾ ਵੀ ਤੁਸੀਂ ਆਪਣਾ ਫੋਨ ਜਮ੍ਹਾਂ ਕਰਾ ਦਿਓ।
ਅੱਛਾ ਜੀ।
ਭੂਰੀ ਸਾਹਿਬ, ਭੂਰੀ ਵਾਲੇ ਉਹ ਸੀਗਾ, ਹਾਂਜੀ, ਸਤਸੰਗ ਚੱਲ ਰਿਹਾ ਸੀਗਾ।
ਭੂਰੀ ਵਾਲੇ ਸਰਕਾਰ। ਹਾਂਜੀ, ਹਾਂਜੀ।
ਤੇ ਮੈਨੂੰ ਲੱਗਿਆ ਵੀ ਯਾਰ ਪਹਿਲੀ ਵਾਰੀ ਮੇਰੀ ਇਸ ਉਮਰ 'ਚ, 48 ਸਾਲ ਦੀ ਮੇਰੀ ਵੀ ਉਮਰ ਹੋ ਗਈ, ਕਿਸੇ ਨੇ ਕਿਹਾ ਵੀ ਫੋਨ ਰੱਖ ਦਿਓ, ਨਹੀਂ ਤਾਂ ਜਦ ਤੱਕ ਸਾਡਾ ਫੋਨ ਕੋਈ ਰੱਖਦਾ ਹੀ ਨਹੀਂ।
ਔਰ ਮੇਰੇ 'ਚ ਫੋਨ। ਜੀ, ਜੀ।
ਚਲੋ, ਮੈਂ ਫੋਨ ਦੇ ਦਿੱਤਾ। ਤੇ ਉਹਦੇ ਬਾਅਦ ਮੈਂ ਜਦੋਂ ਬਾਹਰ ਆਇਆ ਤੇ ਮੇਰੇ ਜਾਣਨੇ ਵਾਲੇ ਮੈਨੂੰ ਮਿਲੇ, ਕਹਿੰਦੇ, "ਬੱਗਾ ਸਾਹਿਬ, ਬੱਗਾ ਸਾਹਿਬ," ਕਰਨ ਲੱਗੇ।
ਜੀ। ਹਾਂਜੀ। ਹਾਂਜੀ।
ਤੇ ਮੈਨੂੰ ਕਹਿੰਦੇ ਜੀ, ਮੈਂ ਕਿਹਾ ਯਾਰ ਮੈਨੂੰ ਤੁਹਾਡੀ ਗੱਲ ਹੀ ਮੈਨੂੰ ਬਹੁਤ ਵਧੀਆ ਲੱਗੀ।
ਜੀ।
ਇਹ ਫੋਨ ਹੀ ਟੈਨਸ਼ਨ ਦੀ ਜੜ੍ਹ ਹੈ।
ਟੈਨਸ਼ਨ ਦੀ ਜੜ੍ਹ ਹੈ।
ਜੇ ਇਸ ਫੋਨ ਤੇ ਆਪਾਂ ਥੋੜ੍ਹਾ ਜਿਹਾ ਦੂਰ ਰਿਹਾ ਕਰੀਏ, ਜਾਂ 2 ਘੰਟੇ ਦੂਰ ਰਹਿਣ ਲੱਗ ਜਾਈਏ, ਤਾਂ ਵੀ ਇਹ ਸਾਨੂੰ ਬਹੁਤ ਅਲੱਗ ਜਿਹੀ ਜ਼ਿੰਦਗੀ ਸਾਨੂੰ ਮਿਲ ਸਕਦੀ ਹੈ।
ਬਸ। ਜੀ, ਜੀ। ਅੱਜ ਕੱਲ੍ਹ ਦੇਖ ਲਓ, BP ਵੱਧਦਾ ਜੀ।
ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਦੇ, ਫੋਨ ਸਾਡੇ ਹੱਥ 'ਚ ਹੁੰਦਾ।
ਹਾਂਜੀ, ਹਾਂਜੀ।
ਤੇ ਥੋੜ੍ਹੀ ਦੇਰ ਬਾਅਦ ਇੱਧਰ ਬੈਠ ਜਾਂਦੇ ਆ, ਬਸ। ਤੇ ਉੱਧਰ ਰਾਗੀ ਚੱਲੇ ਹੁੰਦੇ ਆ, ਜੀ, ਜੀ।
ਲੱਪਣ ਦੇ ਉਹ
ਪਾਠੀ ਲੱਗਾ ਇੱਧਰ।
ਸਾਡੇ ਨਾਲ ਕਈ ਵਾਰ ਹੁੰਦਾ ਜੀ ਜਗਰਾਤਿਆਂ ਵਿੱਚ, ਫਿਰ ਅਸੀਂ ਬੇਨਤੀ ਕਰੀਦੀ ਵੀ ਬੀਬਾ ਇਹ
ਮੇਰੇ ਵੱਲ ਦੇਖੋ ਭਾਈ, ਵੀ ਸਾਡੇ ਵੱਲ ਦੇਖੋ।
ਵੀ ਇਹਨੂੰ ਛੱਡ ਦਿਓ ਜੀ, ਤਿਆਗ ਦਿਓ, ਇਹਨੂੰ ਤਿਆਗ ਹੀ ਦਿਓ ਅੱਜ।
ਤਿਆਗ ਦਿਓ, ਹਾਂ।
ਕਿਉਂਕਿ ਜਾਗਰਣ ਦੀ ਜਿਹੜੀ ਰਾਤ ਨਾ, ਉਹ ਜਾਗਣਾ ਹੀ ਉਹਦੇ ਨਾਂ ਤੇ ਚਾਹੀਦਾ।
ਦੇਖੋ ਜੀ, ਜੇ ਫੋਨ ਨੂੰ ਯੂਜ਼ ਕਾਹਦੇ ਵਾਸਤੇ ਕੀਤਾ ਸੀ, ਇਹ ਗਲਤ ਹੋ ਰਿਹਾ। ਤੇ ਮੈਂ ਵੀ ਚਾਹਾਂਗਾ ਦਰਸ਼ਕੋ ਵੀ ਜਦੋਂ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਜਾਂਦੇ ਹੋ ਤਾਂ ਮੇਰੇ ਹਿਸਾਬ ਨਾਲ ਫੋਨ ਜਮ੍ਹਾਂ ਕਰਾ ਕੇ ਹੀ ਜਾਓ ਬਾਹਰ।
ਜੀ, ਜੀ, ਮਰਿਆਦਾ ਵਿੱਚ।
ਮਰਿਆਦਾ ਦੇ ਵਿੱਚ ਰਹੋ, ਜਿੰਨੀ ਦੇਰ ਵੀ ਬੈਠਣਾ, ਉਨੀ ਦੇਰ ਤਰੀਕੇ ਨਾਲ ਬੈਠੋ।
ਹਾਂਜੀ, ਹਾਂਜੀ। ਘੱਟੋ ਘੱਟ ਓਨਾ ਟਾਈਮ ਤਾਂ ਉਹਦੇ ਪ੍ਰਭੂ ਦੇ ਲੜ ਲੱਗੇ ਰਹੋ।
ਸਹੀ ਗੱਲ।
ਕਿਉਂਕਿ ਉਹ ਤਾਂ ਕਹਿੰਦਾ ਮੈਂ ਤੁਹਾਨੂੰ
ਅੱਛਾ, ਘਰਾਂ ਦੇ ਵਿੱਚ ਕੁੜੀਆਂ ਹੈ, ਮੈਂ ਅਕਸਰ ਦੇਖਦਾ, ਜੀ। ਕੁੜੀਆਂ ਕੋਲ ਫੋਨ ਹੈ, ਹਰ ਬੱਚੇ ਕੋਲ ਫੋਨ ਹੈ ਘਰ।
ਜੀ, ਜੀ।
ਜੇ ਮਾਂ ਬਾਪ ਇੱਕ ਸਿੱਖਿਆ ਵੀ ਹੈ, ਮੈਂ ਤਾਂ ਕਹਿੰਦਾ ਸਕੂਲਾਂ ਦੇ ਵਿੱਚ ਹੋਵੇ।
ਸਕੂਲਾਂ ਵਿੱਚ
ਵੀ ਬੇਟੇ, ਤੁਸੀਂ ਫੋਨ ਯੂਜ਼ ਕਰਨਾ ਅੱਧਾ ਘੰਟਾ, 15 ਬੰਦ ਕਰਕੇ ਰੱਖ ਦੇਣਾ।
ਜੀ, ਜੀ।
ਇਹਨੂੰ ਵਾਰ-ਵਾਰ ਨਹੀਂ ਦੇਖਣਾ। ਨਹੀਂ ਤਾਂ ਅੱਜ ਬੱਚਿਆਂ ਦੇ ਉਂਗਲਾਂ ਆਹ ਤੁਹਾਡੇ ਕੰਨਾਂ ਦੇ ਵਿੱਚ ਹਰ ਟਾਈਮ ਹੈੱਡਫੋਨ। ਕੀ ਕਰਦੇ ਹੋ? ਜੇ ਉਹਨਾਂ ਨੂੰ ਕਹੇ ਵੀ ਬੇਟੇ ਵੀ ਜਾਓ ਪਾਣੀ ਭਰ ਦਿਓ ਜਾਂ ਇਹ ਕਰ, ਫੋਨ ਨਾਲ ਹੀ ਹੋਣਾ ਉਹਨਾਂ ਦੇ।
ਹਾਂਜੀ, ਹਾਂਜੀ।
ਤੇ ਅੱਜ ਕੱਲ੍ਹ ਵਾਇਰਲੈਸ ਆ ਗਏ, ਫੋਨ ਨਾਲ ਤੇ ਗਾਣੇ ਨਾਲ ਸੁਣਦੇ, ਕਿਆ ਸੁਣਦੇ, ਰੱਬ ਰੱਖੇ ਤਾਂ।
ਤੇ ਸੁਣਿਆ ਤਾਂ ਵੀ face to face ਗੱਲ ਹੋਇਆ ਕਰਨੀ, ਅੱਜ ਦੇਖ ਵੀ ਲਿਆ।
ਅੱਜ ਦੇਖ ਵੀ ਲਿਆ, ਪਰ ਇਹ ਨੁਕਸਾਨ ਬੜਾ ਹੋ ਰਿਹਾ ਇਹਦੇ ਨਾਲ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ ਇਹ ਸਾਡੇ ਸਮਾਜ ਦਾ, ਮਤਲਬ ਇਹ ਜ਼ਹਿਰ ਹੈ, ਮਿੱਠਾ ਜ਼ਹਿਰ ਹੈ।
ਮਿੱਠਾ ਜ਼ਹਿਰ ਹੈ।
ਇਹਨੂੰ ਜਿਹੜਾ ਇੱਕ ਵਾਰੀ ਚਿੰਬੜ ਗਿਆ ਨਾ ਇੱਕ ਵਾਰੀ।
ਮੈਂ ਆਪਣੇ ਇਸ ਪ੍ਰੋਗਰਾਮ ਦੇ ਰਾਹੀਂ ਮੈਂ ਆਪਣੇ ਹਰਜੋਤ ਸਿੰਘ ਬੈਂਸ ਨੂੰ ਵੀ ਉਹ ਕਰਦਾ ਵੀ ਸਕੂਲ ਦੇ ਵਿੱਚ ਇੱਕ ਪੀਰੀਅਡ ਇਸ ਤਰ੍ਹਾਂ ਦਾ ਹੋਵੇ ਜਿਹਦੇ ਵਿੱਚ ਇੱਕ ਇਹ ਜਾਣਕਾਰੀ ਸ਼ੇਅਰ ਜ਼ਰੂਰ ਕਰੋ, ਜੀ, ਜੀ। ਬੱਚਿਆਂ ਨੂੰ। ਤੇ ਕਦੇ ਕਦੇ ਮਾਂ ਬਾਪ ਨੂੰ ਵੀ ਬੁਲਾ ਕੇ ਕਹੋ ਵੀ ਆਪਣੇ ਬੱਚਿਆਂ ਨੂੰ ਭਾਈ ਆਹ ਜਾਣਕਾਰੀ ਜ਼ਰੂਰ ਤੁਸੀਂ ਵੀ ਦਿਓ, ਜੀ। ਅਸੀਂ ਵੀ ਦਿੰਦੇ ਹਾਂ, ਤਾਂ ਕਿ ਸਾਡੇ ਬੱਚੇ ਇਹਨਾਂ ਗਲਤ ਚੀਜ਼ਾਂ ਤੋਂ ਬਚੇ। ਇਹਦੇ 'ਚ ਗਲਤ ਚੀਜ਼ਾਂ ਵੀ ਬਹੁਤ ਹੈ।
ਜੀ, ਜੀ। ਉਹ ਤੁਹਾਨੂੰ ਪਤਾ ਹੀ ਹੈ ਜੀ।
ਸਹੀ ਵੀ ਬਹੁਤ ਹੈ, ਗਲਤ ਵੀ ਹਾਂ, ਪਰ ਚਲੋ, ਮੈਂ ਚਾਹਾਂਗਾ ਕਿ ਬਿਲਕੁਲ ਐਸੇ ਸਾਡੇ ਪ੍ਰੋਗਰਾਮ ਦੇ ਜ਼ਰੀਏ ਜਾਣਕਾਰੀ ਸ਼ੇਅਰ ਕਰ ਦਿੱਤੀ ਅਸੀਂ।
ਗਲਤ ਜ਼ਿਆਦਾ, ਗਲਤ ਜ਼ਿਆਦਾ ਹੈ।
ਜੀ। ਤੇ ਆਪਾਂ ਹੁਣ ਇਜਾਜ਼ਤ ਲੈਂਦੇ ਹਾਂ ਤੇ ਦਰਸ਼ਕਾਂ ਨੂੰ ਅਸੀਂ ਕਹਿੰਦੇ ਹਾਂ, ਕੋਈ ਵੀ ਜਾਗਰਣ, ਧਾਰਮਿਕ ਜਾਗਰਣ, ਮਾਤਾ ਦਾ ਜਾਗਰਣ, ਬਾਬਾ ਜੀ ਦਾ ਜਾਗਰਣ ਹੋਵੇ, ਤਾਂ ਸਾਡੇ sarvanfraji ਨੂੰ, ਸਾਡੇ ਥੱਲੇ ਸਾਡਾ ਨੰਬਰ ਚੱਲ ਰਿਹਾ ਬਾਰ-ਬਾਰ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਨੂੰ ਕਿਸੇ ਵੇਲੇ ਵੀ ਆਪਣਾ ਜਾਗਰਣ ਬੁੱਕ ਕਰਾ ਸਕਦੇ ਹੋ। ਅੱਛਾ, ਤੁਹਾਡੀ ਪਾਰਟੀ ਸੈੱਟ ਬਣੀ ਹੋਣੀ?
ਜੀ, ਜੀ। ਪੂਰਾ ਸੈੱਟ ਹੈ ਜੀ।
ਪੂਰਾ ਸੈੱਟ ਹੈ ਤੁਹਾਡਾ।
ਹਾਂਜੀ, ਹਾਂਜੀ।
ਝਾਕੀਆਂ ਝੁਕੀਆਂ ਵੀ ਅੱਜ ਕੱਲ੍ਹ ਕੱਢਦੇ ਆ?
ਝਾਕੀਆਂ ਅਸੀਂ, ਮੈਂ ਵੈਸੇ ਤਾਂ ਨਾ ਹੀ ਕਰਦਾ ਹੁੰਦਾ ਵੀ ਸਿਰਫ ਬਾਲ ਰੂਪ ਜੇ ਬਣਾਣੀ ਤਾਂ ਬਾਲ ਰੂਪ ਚ ਬਣਾ ਲਓ। ਹਾਂ। ਉਹ ਵੀ 10 ਸਾਲ ਤੋਂ ਥੱਲੇ ਥੱਲੇ।
ਪਰ ਵੈਸੇ ਨਾ, ਆਹ ਤੁਹਾਡੀ ਗੱਲ ਠੀਕ ਹੈ, ਝਾਕੀਆਂ ਦੇ ਰਾਹੀਂ ਵੀ ਅਸੀਂ ਆਪਣੇ ਦੇਵਤਿਆਂ ਦੀ ਬੇਅਦਬੀ ਚਲੋ ਮੈਂ ਇੱਕ ਗੱਲ ਨੂੰ, ਚਲੋ ਆਪਾਂ ਮੰਨਦੇ ਆ।
ਬੇਅਦਬੀ ਹੋ ਰਹੀ ਹੈ, ਬਿਲਕੁਲ। ਜਾਣੀ ਪੰਜੇ ਉਂਗਲੀਆਂ ਬਰਾਬਰ ਨਹੀਂ ਹੈ, ਲੇਕਿਨ ਜ਼ਿਆਦਾਤਰ ਦੇਖਿਆ ਵੀ ਉਹ ਗੱਲ ਸਹੀ ਹੈ ਬਈ ਅਗਲਾ ਬੀੜੀ ਕੋਈ ਪੀ
ਅਗਲਾ ਇਹ ਨਾ ਕਹਿਣ ਲੱਗ ਜਾਵੇ ਸਾਨੂੰ ਕੋਈ ਰੋਜੀ ਰੋਟੀ ਵੀ ਸਾਡੀ ਵੀ ਲੱਤ ਨਾ ਮਾਰੋ ਯਾਰ ਤੁਸੀਂ।
ਨਹੀਂ, ਏਦਾਂ ਨਹੀਂ ਹੈ, ਏਦਾਂ ਨਹੀਂ ਹੈ।
ਏਦਾਂ ਨਹੀਂ ਹੈ, ਪਰ ਲੇਕਿਨ ਥੋੜਾ ਜਿਹਾ ਹੈਗਾ।
ਬੱਚੇ ਨੂੰ ਬਣਾ ਕੇ ਭੇਜ ਦਿਓ।
ਥੋੜੇ ਬੱਚੇ ਨੂੰ ਕੁਛ ਬਣਾ ਦਿਓ ਜਿਹਨੂੰ ਨਾ ਸਮਝ ਹੋਵੇ।
ਜੀ, ਜੀ।
ਵੱਡੇ ਬੱਚੇ ਨੂੰ ਨਾ ਇਹ ਕਰਨ। ਤੇ ਪਿਆਰੇ ਦਰਸ਼ਕੋ, ਬਿਲਕੁਲ ਸਾਡਾ ਪ੍ਰੋਗਰਾਮ ਕਿਵੇਂ ਲੱਗਿਆ, ਤੁਸੀਂ ਜ਼ਰੂਰ ਸਾਡੇ ਕਮੈਂਟਾਂ ਦੇ ਰਾਹੀਂ ਦੱਸਣਾ। ਤੇ ਅਸੀਂ ਹੁਣ sarvanfraji ਦਾ ਜਿਹੜਾ ਗੀਤ ਬਾਬਾ ਜੀ ਦਾ, ਕਿਆ ਨਾਮ ਹੈ ਜੀ?
ਇਹਦਾ ਹੈ ਜੀ, ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ।
ਵਾਹ ਜੀ ਵਾਹ, ਗਾਣਾ।
ਫੇਰਾ ਮਾਰ ਜੋਗੀਆ।
ਇਹ ਤੁਸੀਂ ਲਿਖਿਆ ਗਾਣਾ ਕਿਹਨੇ ਹੈ?
ਇਹ ਸਾਡੇ ਜੀ ਹਰਦਿਆਲ ਹੀਰਾ ਜੀ ਹੈ। ਜੀ। ਮੇਰੇ ਵੱਡੇ ਭਾਈ ਸਾਹਿਬ, ਸਾਡੇ ਰਿਸ਼ਤੇਦਾਰੀ ਚੋਂ ਹੀ ਹੈ।
ਸੰਗੀਤ?
ਤੇ ਸੰਗੀਤ ਦਿੱਤਾ ਜੀ ਚੰਦਰ ਮੋਹਨ ਜੀ ਨੇ।
ਚੰਦਰ ਮੋਹਨ ਜੀ ਨੇ।
ਊਨਾ ਤੋਂ। ਹਾਂ। ਤੇ ਵੀਡੀਓ ਜੱਸੀ ਸੈਣੀ ਸਾਹਿਬ, ਉਹਨਾਂ ਨੇ ਬਣਾਈ ਹੈ ਤੇ ਚੈਨਲ ਤੁਹਾਡੇ ਭਰਾ ਦਾ ਹੀ ਹੈ।
ਜੀ, ਜੀ। <laughs>
ਬਸ ਉਹਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ
ਲਈਏ ਇਜਾਜ਼ਤ ਫਿਰ?
ਦਿਲ ਨਹੀਂ ਕਰਦਾ ਵੈਸੇ।
ਦਿਲ ਨਹੀਂ ਕਰਦਾ, ਗੱਲਾਂ ਜਿਹੜੀਆਂ ਬਹੁਤ ਹੈ ਕਰਨੇ ਵਾਲੀਆਂ।
ਹਾਂਜੀ, ਹਾਂਜੀ।
ਤੇ ਮੈਂ ਚਾਹਾਂਗਾ ਕਿ ਬਿਲਕੁਲ ਫਿਰ ਦੁਬਾਰੇ ਆਪਾਂ ਕਿਤੇ ਰੂਬਰੂ ਹੋਵਾਂਗੇ।
ਜੀ, ਜੀ।
ਤੇ ਆਪਣੇ ਚੰਗੀਆਂ ਗੱਲਾਂ ਵੀ ਕਰਾਂਗੇ ਤੇ ਨਾਲ ਤੁਹਾਡੇ ਜਿਹੜੀਆਂ ਸੰਗੀਤਕ ਗੱਲਾਂ ਵੀ ਕਰਾਂਗੇ।
ਜੀ, ਜੀ।
ਹੁਣ ਜੀ, ਜੀ। ਜਿਹੜਾ ਤੁਹਾਡਾ ਨਵਾਂ ਗੀਤ ਆਇਆ, ਉਸ ਗਾਣੇ ਦੇ ਕੁਛ।
ਮਾਤਾ ਰੋਈ ਕਰਮਾਂ ਮਾਰੀ, ਜੋਗੀ ਉੱਡਿਆ ਮਾਰ ਉਡਾਰੀ। रुत के रंग नजारों में बदल जाते हैं, वो नूर के धारों में बदल जाते हैं। पड़ती है जिन ज़र्रों
ਮਾਤਾ ਰੋਈ ਕਰਮਾਂ ਮਾਰੀ, ਜੋਗੀ ਉੱਡਿਆ ਮਾਰ ਉਡਾਰੀ। ਮਾਤਾ ਰੋਈ ਕਰਮਾਂ ਮਾਰੀ, ਜੋਗੀ ਉੱਡਿਆ ਮਾਰ ਉਡਾਰੀ। ਤੇਰੀ ਦੱਸੀ ਗੱਲ ਵਿਸਾਰੀ, ਕਰ ਇਤਬਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ।
ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ।
ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਆਪ ਤੂੰ ਉੱਡਿਆ ਮੋਰ ਤੇ ਚੜ੍ਹ ਕੇ, ਮੇਰਾ ਧੱਕ ਧੱਕ ਸੀਨਾ ਧੜਕੇ।
ਮੇਰਾ ਧੱਕ ਧੱਕ ਸੀਨਾ ਧੜਕੇ, ਮੇਰਾ ਧੱਕ ਧੱਕ ਸੀਨਾ ਧੜਕੇ।
ਆਪ ਤੂੰ ਉੱਡਿਆ ਮੋਰ ਤੇ ਚੜ੍ਹ ਕੇ, ਮੇਰਾ ਧੱਕ ਧੱਕ ਸੀਨਾ ਧੜਕੇ। ਪਤਾ ਨੀ ਬਹਿ ਗਿਆ ਕਿਧਰੇ ਅੜ ਕੇ, ਨਾ ਕੋਈ ਸਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਮੈਂ ਤਾਂ ਟੋਲਾਂ ਵਿੱਚ ਬਣ ਖੰਡੀ, ਪੁੱਤਰਾ ਪੈ ਗਿਆ ਕਿਹੜੀ ਡੰਡੀ।
ਪੁੱਤਰਾ ਪੈ ਗਿਆ ਕਿਹੜੇ ਡੰਡੀ, ਪੁੱਤਰਾ ਪੈ ਗਿਆ ਕਿਹੜੇ ਡੰਡੀ।
ਮੈਂ ਤਾਂ ਟੋਲਾਂ ਵਿੱਚ ਬਣ ਖੰਡੀ, ਪੁੱਤਰਾ ਪੈ ਗਿਆ ਕਿਹੜੇ ਡੰਡੀ। ਜਾਣ ਬੁੱਝ ਕੇ ਮਾਤਾ ਭੰਡੀ, ਬਣ ਹੁਸ਼ਿਆਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ।
ਦੱਸਾਂ ਦਿਲ ਦੀ ਦਰਦ ਕਹਾਣੀ, ਮੇਰੀ ਗੱਲ ਦਾ ਝੂਠ ਨਾ ਜਾਣੀਂ।
ਮੇਰੀ ਗੱਲ ਦਾ ਝੂਠ ਨਾ ਜਾਣੀਂ, ਮੇਰੀ ਗੱਲ ਦਾ ਝੂਠ ਨਾ ਜਾਣੀਂ।
ਦੱਸਾਂ ਦਿਲ ਦੀ ਦਰਦ ਕਹਾਣੀ, ਮੇਰੀ ਗੱਲ ਦਾ ਝੂਠ ਨਾ ਜਾਣੀਂ। ਉਲਝੀ ਫਿਰਦੀ ਜਿੰਦ ਨਿਮਾਣੀ, ਨਾ ਹੋਵੇ ਸਹਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਤਰਲੇ ਕੀਤੇ ਮਿੰਨਤਾਂ ਬੜੀਆਂ, ਹੀਰਾ ਲਿਖਦਾ ਗੱਲਾਂ ਖਰੀਆਂ।
ਹੀਰਾ ਲਿਖਦਾ ਗੱਲਾਂ ਖਰੀਆਂ, ਹੀਰਾ ਲਿਖਦਾ ਗੱਲਾਂ ਖਰੀਆਂ।
ਤਰਲੇ ਕੀਤੇ ਮਿੰਨਤਾਂ ਬੜੀਆਂ, ਹੀਰਾ ਲਿਖਦਾ ਗੱਲਾਂ ਖਰੀਆਂ। ਫਰਜੀ ਕਹਿੰਦਾ ਨਾ ਕਰ ਅੜੀਆਂ, ਬੇੜੀ ਮਝਧਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ। ਹੋ ਗਈਆਂ ਸ਼ਾਹ ਤਲਾਈਆਂ ਸੁੰਨੀਆਂ, ਫੇਰਾ ਮਾਰ ਜੋਗੀਆ।